ਸੋ ਆਪਾਂ ਅੱਗੇ ਇਸ ਤੋਂ ਬਾਅਦ ਥੋੜਾ ਰੈਪਿਡ ਫਾਇਰ ਖੇਲਾਂਗੇ।
ਚਲੋ
ਜੀ ਬਾਈ
ਸੋ ਰੈਪਿਡ ਫਾਇਰ ਹੈ, ਹੈਪੀ ਰੈਪਿਡ ਫਾਇਰ।
ਜੀ।
ਸੋ ਇਹਦਾ ਇਹ ਹੈ ਕਿ ਫਾਰਮੈਟ, ਹਾਂ, ਹੈਪੀ ਰੈਪਿਡ ਫਾਇਰ, ਖੁਸ਼, ਹੈਪੀ ਰੈਪਿਡ ਫਾਇਰ।
ਨੌ ਕਿੰਨਾ ਵਧੀਆ, ਹੈਪੀ, ਖੁਸ਼, ਹੈਪੀ ਬਾਈ, ਹੈਪੀ ਬਾਈ ਦਾ ਨਾਂ।
ਸੋ ਇਹਦਾ ਫਾਰਮੈਟ ਇਹ ਹੈ ਭਾਜੀ, ਜਦੋਂ ਇੱਕ ਸੈਗਮੈਂਟ ਖਤਮ ਹੁੰਦਾ, ਉਸ ਤੋਂ ਬਾਅਦ ਤੁਸੀਂ ਮੈਨੂੰ ਇੱਕ ਕੋਈ ਵੀ ਸਵਾਲ ਕਰ ਸਕਦੇ ਹੋ।
ਅੱਛਾ
ਇੱਕ ਸਵਾਲ ਕਰਨਾ ਤੁਸੀਂ ਇੱਕ ਸੈਗਮੈਂਟ ਤੋਂ ਬਾਅਦ। ਸੋ ਪਹਿਲਾ ਸੈਗਮੈਂਟ ਹੈ ਏ ਜਾਂ ਓ।
ਅੱਛਾ, ਓਕੇ।
ਸੋ ਦੋ ਆਪਸ਼ਨ ਦਊਂਗਾ, ਤੁਸੀਂ ਇੱਕ ਸਿਲੈਕਟ ਕਰਨਾ। ਸਰਦੀ ਜਾਂ ਗਰਮੀ?
ਸਰਦੀ।
ਸਰਦੀ।
ਅੱਛਾ, ਦੋ ਦੋ, ਓਕੇ।
ਸਰਦੀ, ਗਰਮੀ?
ਸਰਦੀ।
ਸਰਦੀ ਪਸੰਦ ਹੈ। Okay, bus, train?
Train.
Train, train, okay.
Train.
Chandigarh ਜਾਂ ਮੋਹਾਲੀ?
ਚੰਡੀਗੜ੍ਹ।
ਅੱਜ ਕੱਲ੍ਹ ਤਾਂ ਅਸੀਂ ਮੋਹਾਲੀ ਰਹਿ ਰਹੇ ਹਾਂ, ਚੰਡੀਗੜ੍ਹ ਨਾਲ ਮੇਰੀ ਯੂਨੀਵਰਸਿਟੀ ਜੁੜੀ ਆ।
ਓਕੇ, ਚੰਡੀਗੜ੍ਹ ਯੂਨੀਵਰਸਿਟੀ ਬੱਸ। Okay, YouTube, Instagram?
ਇਹ ਨਹੀਂ ਮੈਨੂੰ ਪਤਾ।
Instagram।
Instagram, okay. Segment ਖਤਮ ਹੋ ਗਿਆ, ਤੁਸੀਂ ਸਵਾਲ ਕਰ ਸਕਦੇ ਹੋ ਕੋਈ ਵੀ,
ਇਹ ਸਾਰਾ ਕੁਝ ਕਿਉਂ ਪੁੱਛਿਆ?
ਕਿਉਂਕਿ ਇਹ ਹੈਪੀ ਰੈਪਿਡ ਫਾਇਰ ਸੀ।
ਨਾ ਨਾ, ਅਸੀਂ ਮੈਂ ਇਸ ਕਰਕੇ ਹੀ ਕੁਐਸਚਨ ਕੀਤਾ ਕਿਉਂਕਿ ਸਾਡੀ ਫਿਲਮ ਆ ਰਹੀ ਹੈ Jombieland ਤੇਰਾਂ ਨੂੰ, ਤਾਂ ਕਰਕੇ ਮੈਂ ਕਿਹਾ ਹੈਪੀ ਵੀਰ ਇੰਨਾ ਵਧੀਆ ਵਧੀਆ ਕੁਐਸਚਨ ਪੁੱਛ ਰਿਹਾ, ਹੱਸ ਹੱਸ ਕੇ ਤਾਂ ਦੇਖੋ ਕੁਐਸਚਨ ਹੀ ਕਰਦੀ ਹੈ।
ਓਕੇ ਓਕੇ, ਸੋ ਮੈਂ ਫੇਵਰੇਟ ਅਗਲਾ ਸੈਗਮੈਂਟ।
ਹੈਪੀ ਹੈਪੀ ਖੁਸ਼ ਹੁਆ ਹੈ।
ਹੈਪੀ, ਹੈਪੀ ਖੁਸ਼ ਹੁਆ, ਹੈਪੀ ਬਹੁਤ ਖੁਸ਼ ਹੁਆ। ਸੋ ਓਕੇ, ਫੇਵਰੇਟ ਮੂਵੀ ਕਿਹੜੀ ਹੈ ਤੁਹਾਡੀ? ਕੋਈ ਵੀ, ਬਾਲੀਵੁੱਡ, ਹਾਲੀਵੁੱਡ, ਪੰਜਾਬੀ, ਜਿਹੜੀ ਤੁਸੀਂ ਬਹੁਤ ਵਾਰ ਦੇਖੀ ਹੈ?
ਮੈਨੂੰ ਨਾ ਮੈਨੂੰ ਨਾਇਕ ਬਹੁਤ ਵਧੀਆ ਲੱਗਦੀ ਹੈ, ਨਾਇਕ।
ਨਾਇਕ, ਓਕੇ।
ਆਪਣੇ ਉਸ ਤੋਂ ਬਾਅਦ ਇੱਕ ਹੈਗੀ ਹੈ ਜੀ ਕਰਮਾ ਮੂਵੀ ਪੁਰਾਣੀ, ਬਹੁਤ ਵਧੀਆ ਲੱਗਦੀ ਹੈ ਜੀ।
ਕਰਮਾ,
ਨਾਇਕ ਬਹੁਤ ਵਧੀਆ ਲੱਗਦੀ। ਨਾਇਕ ਤਾਂ ਮੈਨੂੰ ਅੱਜ ਦੇ ਉਸ ਦੌਰ ਦੇ ਵਿੱਚ ਜੇ ਉਹਨੂੰ ਉਹ ਸ਼ਾਮਿਲ ਕਰਨਾ ਹੋਵੇ ਤਾਂ ਵਧੀਆ ਲੱਗਦਾ ਵੀ ਇੱਦਾਂ ਦਾ ਹੋਣਾ ਚਾਹੀਦਾ ਕੁਛ।
ਹਾਂ, ਓਕੇ, ਤੁਹਾਡੀ?
ਮੈਨੂੰ ਇੱਦਾਂ ਤਾਂ ਮੇਰੀ ਫੇਵਰੇਟ ਤਾਂ ਬਹੁਤ ਨੇ, ਬਟ ਕਿਉਂਕਿ ਤੁਸੀਂ ਹੁਣੇ ਰੈਪਿਡ ਫਾਇਰ ਪੁੱਛਿਆ ਸੀ ਨਾ ਬੱਸ ਟ੍ਰੇਨ ਤੋਂ, ਟ੍ਰੇਨ ਤਾਂ ਮੈਨੂੰ ਟ੍ਰੇਨ ਤੋਂ ਮੈਨੂੰ ਜਬ ਵੀ ਮੈਟ ਯਾਦ ਆ ਗਈ, ਤਾਂ ਮੇਰੇ ਸਾਰਾ ਕੁਝ ਯਾਦ ਆ ਗਿਆ ਫਿਰ ਉਹਦਾ।
ਓਕੇ, ਮਤਲਬ ਉਹਦੇ ਨਾਲ ਕਨੈਕਟ ਹੋਇਆ, ਕਿਆ ਬਾਤ ਹੈ। ਫੇਵਰਟ ਲੋਕੇਸ਼ਨ ਕਿਹੜੀ ਹੈ ਤੁਹਾਡੀ, ਹੁਣ ਤੱਕ ਜਿੱਥੇ ਵੀ ਗਏ ਹੋ, ਇੰਨਾ ਟਰੈਵਲ ਕੀਤਾ ਕਿ ਤੁਸੀਂ ਕਿਹਾ ਕਿ ਆਹ ਬੈਸਟ ਹੈਗੀ, ਦਿਮਾਗ 'ਚ ਬਹਿ ਗਈ ਲੋਕੇਸ਼ਨ?
ਦੁਆ 'ਚ ਮੇਰਾ ਮੈਨੂੰ ਵੈਨਕੂਵਰ ਟੂ ਕੈਲਗਰੀ ਦਾ ਜਿਹੜਾ ਬਾਈ ਰੋਡ ਰਸਤਾ ਜਿਹੜਾ, ਉਹ ਬਸ ਐਂ ਲੱਗਦਾ ਵੀ ਜੰਨਤ ਹੈ ਜੀ, ਸਵਰਗ ਹੈ ਧਰਤੀ ਦੇ ਉੱਤੇ, ਬਹੁਤ ਵਧੀਆ ਲੱਗਦਾ।
ਬਾਏ ਰੋਡ ਹੈ। ਓਕੇ,
ਉਹ ਮੈਂ ਬਾਈ ਰੋਡ ਹੀ ਜਾਂਦਾ, ਕਿੰਨੇ ਵਾਰੀ ਹੋ ਗਿਆ ਜੀ ਮੈਂ ਮੈਂ ਉਹਨੂੰ ਇੰਜੋਏ ਕਰਦਾ ਜੀ, ਖੜਦਾ ਖੜਦਾ ਜਾਂਦਾ, ਕਿਤੇ ਰਸਤੇ 'ਚ ਰੁਕ ਜਾਂਦਾ, ਫ੍ਰੀ ਹੁੰਦਾ ਜੀ, ਫਿਰ ਇੱਦਾਂ ਦਾ ਮੈਂ ਪੰਜ ਸੱਤ ਦਿਨ ਲਾ ਕੇ ਆਉਂਦਾ, ਉੱਧਰ ਚਲੇ ਜਾਂਦਾ ਜੀ, ਵਧੀਆ ਲੱਗਦਾ ਜੀ।
ਉਹ ਇੰਜੋਏ ਕਰਦੇ ਹੋ ਤੁਸੀਂ ਜਰਨੀ। ਓਕੇ, ਕਨਿਕਾ ਮੈਮ ਤੁਹਾਡੀ?
ਮੈਨੂੰ ਬਹੁਤ ਸਾਰੀ ਪਸੰਦ ਨੇ, ਬਟ ਮੈਨੂੰ ਕੇਰਲਾ ਬਹੁਤ ਪਸੰਦ ਆ, ਹਿਮਾਚਲ ਪੂਰਾ ਪਸੰਦ ਆ, ਬਟ ਕੇਰਲਾ ਮੈਂ ਹੁਣੇ ਜਾ ਕੇ ਆਈ ਸੀ ਪੂਰੀ ਫੈਮਿਲੀ ਨਾਲ, very beautiful place.
Okay, Favourite cricketer?
ਸਾਡਾ ਤਾਂ ਹੁਣ ਬਾਈ ਦੇਖੋ ਸਰਪੰਚ ਵਧੀਆ ਜੀ, ਹੈਂ
ਆਹ ਆਈਪੀਐਲ,
ਇਹੀ ਨਿਕਲਣ ਲੱਗਿਆ ਸੀ।
ਸਰਪੰਚ,
ਸ਼੍ਰੇਅਸ
ਹਾਂਜੀ,
ਹਾਂ ਸਰਪੰਚ, ਸਰਪੰਚ ਨਹੀਂ ਕਵਾਂਗੇ, ਸਾਡੀ ਟੀਮ ਸਾਡੀ ਸਾਡੇ ਪੰਜਾਬ ਦੀ ਟੀਮ ਹੈ, ਹੈ ਨਾ, ਸ਼੍ਰੇਯਸ ਅਈਅਰ ਤੇ ਚੜ੍ਹਦੀਆਂ ਕਲਾ ਚ ਰਵੇ, ਬਹੁਤ ਵਧੀਆ, ਬਹੁਤ ਕਾਮ, ਇੱਦਾਂ ਹੀ ਬਾਬਾ ਰੱਖੇ, ਹੈ ਨਾ।
ਅਈਅਰ, ਸਰਪੰਚ।
ਕਦੇ ਉਹ ਕਦੇ ਲੱਗਿਆ ਹੀ ਨਹੀਂ ਵੀ ਉਹਨਾਂ ਦੇ ਉਹਦੇ ਫੇਸ ਤੋਂ ਵੀ ਜਾਂ ਟੈਂਡਰਮ ਹੈਗਾ, ਹੈ ਨਾ।
ਹੂੰ
ਬਹੁਤ ਵਧੀਆ, ਬਹੁਤ ਵਧੀਆ, ਪੰਜਾਬ ਦਾ ਪੁੱਤ ਇੱਦਾਂ ਹੀ ਹੋ ਸਕਦਾ।
ਸੋ ਮੈਂ ਇਹ ਵੀ ਦੇਖੀ ਕਿ ਪੰਜਾਬੀ ਇੱਕ ਟੈਗ ਜਿਹਨੂੰ ਦੇ ਦੇਣਾ, ਜਿਵੇਂ ਸਰਪੰਚ ਦਾ ਟੈਗ ਨਿਕਲ ਕੇ ਆਇਆ ਤੇ ਉਹੀ ਸ਼ੇਰ ਦਿਲ, ਮੈਂ ਜਦੋਂ ਚੰਡੀਗੜ੍ਹ ਮੈਚ ਆਰ ਸੀ ਬੀ ਨਾਲ ਸੀਗਾ, ਕਵਰ ਕਰਕੇ ਆਇਆ ਸੀਗਾ ਨਾ, ਤੇ ਭਾਵੇਂ ਪੰਜਾਬ ਵਾਲੇ ਹਾਰ ਗਏ ਸੀ ਉਹ ਮੈਚ, ਪਰ ਮੈਂ ਜਦੋਂ ਹਰੇਕ ਦਾ ਰਿਵਿਊ ਕਰ ਰਿਹਾ ਸੀ ਨਾ, ਕੋਈ ਚੱਕਰ ਹੀ ਨਹੀਂ, ਫੱਟੇ ਚੱਕ ਦਾਂਗੇ ਅਗਲੀ ਵਾਰ ਸਹੀ।
ਹਾਂ ਦੇਖ ਲਓ, ਬੱਲੇ ਬੱਲੇ ਹੋ ਗਈ। ਹਾਂ ਹਾਂ, ਇੱਦਾਂ ਇੱਦਾਂ ਹਾਂ, ਅਗਲਾ ਸਹੀ, ਹਾਂ, ਇੱਦਾਂ ਇੱਦਾਂ।
ਫਿਰ ਫਾਈਨਲ ਹਾਰ ਗਏ, ਉਹ ਕੋਈ ਨਾ ਅਗਲਾ ਸੀਜ਼ਨ ਦੇਖ ਲਾਂਗੇ। ਮਤਲਬ ਉਹ ਹੌਸਲਾ ਸਾਰਿਆਂ ਤੇ ਦਿਖਦਾ ਹੈ।
ਅਸੀਂ ਅਸੀਂ ਢਹਿੰਦੀ ਕਲਾ ਵਾਲੀ ਕੌਮ ਹੀ ਹੈ ਨਹੀਂ, ਢਹਿੰਦੀ ਕਲਾ ਵਾਲਾ ਹੈ ਨਹੀਂ, ਚੜ੍ਹਦੀ ਕਲਾ ਵਾਲੇ ਜੀ ਹਮੇਸ਼ਾ।
ਢਹਿੰਦੀ ਕਲਾ ਵਾਲੇ ਹੈ ਨਹੀਂ ਹੈ
ਇਹ ਹਾਂਜੀ ਹਾਂਜੀ,
ਕੋਈ, ਕਿਸੇ ਨਾਲ ਗਿਲਾ ਸ਼ਿਕਵਾ ਨਹੀਂ ਉਹਨਾਂ ਦਾ, ਕਿਉਂ ਹੀ ਕਹਿੰਦੇ ਸੀ ਕੋਈ ਨਾ ਅਗਲੀ ਵਾਰ ਦੇਖ ਲਾਂਗੇ।
ਇਹ that's called Punjabi ਨਾ, ਜੇ ਹਰੇਕ ਹਰੇਕ ਸਿਚੁਏਸ਼ਨ 'ਚ ਅਸੀਂ ਇਦਾਂ ਖੜਨਾ ਜਾਣਦੇ ਹਾਂ।
ਓਕੇ, ਫੇਵਰਿਟ ਫੂਡ?
ਸਾਗ ਤੇ ਖੀਰ ਬਾਈ।
ਸਾਗ ਤੇ ਖੀਰ।
ਹਾਂਜੀ।
ਰਾਜਮਾ ਚਾਵਲ।
ਅੱਛਾ, ਰਾਜਮਾ ਚਾਵਲ। ਓਕੇ, ਇਹ ਸੈਗਮੈਂਟ ਖਤਮ ਹੋ ਗਿਆ ਭਾਈ, ਸਵਾਲ ਕਰ ਸਕਦੇ ਹੋ ਕੋਈ ਵੀ।
ਤੁਹਾਡਾ ਫੇਵਰੇਟ ਫੂਡ ਕਿਹੜਾ
ਮੇਰਾ ਸਾਗ।
ਤੇ ਮੂਵੀ ਕਿਹੜੀ ਫੇਵਰੇਟ ਹੈ?
ਜ਼ੈਡ ਐਨ ਐਮ ਡੀ, ਜ਼ਿੰਦਗੀ ਨਾ ਮਿਲੇਗੀ ਦੁਬਾਰਾ।
ਬੁਲਾਇਓ ਨਾ ਜੇ Jombieland ਕਿਆ ਹੈ ਨੂੰ ਬੁਲਾਇਓ।
ਹਜੇ ਦੇਖੀ ਨਹੀਂ
ਇਹ ਸੁਣਨਾ ਸੀਗਾ।
ਦੇਖੀ ਨਹੀਂ ਅਜੇ।
ਜ਼ੈਡ ਐਨ ਐਮ ਡੀ, ਜ਼ਿੰਦਗੀ ਨਾ ਮਿਲੇਗੀ ਦੁਬਾਰਾ, ਉਹ ਮੈਂ ਬਹੁਤ ਵਾਰ ਦੇਖਦਾ।
ਅਰੇ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਸੋ ਪਹਿਲਾ ਪਹਿਲਾ ਮਤਲਬ ਪਹਿਲੀ ਚੀਜ਼ ਜੋ ਆਪਾਂ ਕਹਿੰਦੇ ਆ ਨਾ ਕਿ ਅਗਲਾ ਸੈਗਮੈਂਟ ਹੈ।
ਅੱਛਾ ਜੀ।
ਸੋ ਪਹਿਲਾ ਫੋਨ ਕਿਹੜਾ ਸੀਗਾ ਤੁਹਾਡਾ, ਮਤਲਬ ਜ਼ਿੰਦਗੀ ਦਾ ਜਿਹੜਾ ਫੋਨ ਲਿਆ ਸੀ, ਤੁਹਾਨੂੰ ਯਾਦ ਹੈ?
ਹਾਂਜੀ, ਉਹੀ ਨੋਕੀਆ, ਨੋਕੀਆ ਦਾ ਜਿਹੜਾ ਵੱਡਾ ਹੁੰਦਾ, ਜਿਹੜਾ ਵੱਡਾ ਹੁੰਦਾ, ਹਾਂਜੀ, ਨੋਕੀਆ ਦਾ ਬਾਈ ਦਸ ਆਉਂਦਾ ਸੀਗਾ।
ਨੋਕੀਆ ਦਾ। ਓਕੇ,
ਹਾਂਜੀ, ਇੱਕ ਹੈ ਤੇਤੀ ਦਸ ਤੋਂ ਉਦੋਂ ਥੱਲੇ ਇੱਕ ਬਾਈ ਦਸ ਵਾਲਾ ਵੀ ਹੋਊ ਪਹਿਲਾਂ।
ਤੇਤੀ ਦਸ। ਅੱਛਾ, ਉਹ ਉਦੋਂ ਦਾ ਲਿਆ।
ਹਾਂ ਹਾਂ, ਕੋਈ ਹੈ ਜਮੀ ਪਹਿਲਾ ਬੇਸਿਕ। ਹਾਂਜੀ ਹਾਂਜੀ।
ਓਕੇ, ਉਹ ਕਾਲਜ ਟਾਈਮ ਲਿਆ ਕਿ ਯੂਨੀਵਰਸਿਟੀ?
ਮੈਂ ਯੂਨੀਵਰਸਿਟੀ ਦਾ ਕਾਲਜ ਟਾਈਮ ਤਾਂ ਦੇਖ ਵੀ ਨਹੀਂ ਸਕਦੇ, ਯੂਨੀਵਰਸਿਟੀ ਵੀ ਕਿਸੇ ਦਾ ਫੋਨ ਫੜ ਕੇ ਲੈ ਗਿਆ ਕੁੜੀਆਂ ਦੇ ਇੰਪ੍ਰੈਸ਼ਨ ਪਾਉਣ ਦੇ ਮਾਰੇ, ਉਹੀ ਧੱਕੇ ਨਾਲ ਵੀ ਰਿੰਗ ਮਾਰਦੀ ਇੱਕ ਵਾਰੀ ਦੇਖੀ ਪਾ ਕੀ ਦਾ ਆਈ ਜਾਂਦਾ, ਚੱਕ ਸਕਦੇ ਅਠਾਰਾਂ ਰੁਪਏ ਦੀ ਕਾਲ ਸੀ ਆਉਣੀ।
ਯੂਨੀਵਰਸਿਟੀ ਟਾਈਮ। ਉਦੋਂ ਮਹਿੰਗੀ ਪੈਂਦੀ ਸੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਤਾਂ ਇਦਾਂ ਹੀ ਹੁੰਦਾ ਸੀ ਵੀ ਲੋਕ ਪੇਜ਼ਰ ਪੇਜ਼ਰ ਬਾਹਰ ਟੰਗ ਕੇ ਆਉਂਦੇ, ਬਾਹਰ ਟੰਗਿਆ ਹੁੰਦਾ ਸੀ ਪੇਜ਼ਰ, ਬੈਲਟ ਦੇ ਉੱਤੇ ਸ਼ਰਟ ਅੰਦਰ ਬਾਹਰ ਪੇਜ਼ਰ ਟੰਗਿਆ ਹੋਇਆ, ਤੇ ਕਈਆਂ ਦੇ ਪੇਜ਼ਰ ਜੋ ਟੰਗਿਆ ਹੁੰਦਾ ਸੀ ਤਾਂ ਐਂ ਲੱਗਦਾ ਵੀ ਕਿੰਨਾ ਅਮੀਰ ਬੰਦਾ ਯਾਰ, ਇਹ ਤੇ ਪੇਜ਼ਰ ਹੈ, ਪੇਜ਼ਰ ਹੈ ਇਹਦੇ ਕੋਲ।
ਦਿਖਾਉਣ ਦੇ ਮਾਰੇ ਸ਼ਰਟ ਇੱਧਰੋਂ ਦੀ ਸੀ, ਉਹ ਇਕੱਲਾ ਦੇਖਦਾ ਹੁੰਦਾ ਸੀ, ਕਲਾਸ ਲੱਗਦੀ ਸੀ, ਪੇਜ਼ਰ ਟੰਗਿਆ ਹੈ
ਹਾਂ, ਪੇਜ਼ਰ ਟੰਗਿਆ ਹੋਇਆ, ਤੇ ਫੋਨ ਕਿਸ ਤੋਂ ਫੜ ਕੇ ਜਾਣਾ, ਉਹ 'ਚ ਸੱਪ ਵਾਲੀ ਗੇਮ ਜਿਹੀ ਅਸੀਂ ਬੜੀ ਖੇਡੀ ਆ।
ਵਾਲੀ ਬਟਨਾਂ ਵਾਲੀ, ਉਹ
ਹਮ
ਹਾਂ, ਬਟਨ ਵਾਲੀ।
ਬਲੂਟੂਥ ਰਾਹੀਂ ਗਾਣੇ ਸੈਂਡ ਕਰਨੇ, ਉਹ ਵੀ ਟਾਈਮ ਸੀ।
ਜੀ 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 ਜੀ।
ਮੈਮ,
ਕੋਈ ਟਾਟਾ ਦਾ ਸੀਗਾ ਛੋਟਾ ਬਟਨ।
ਟਾਟਾ ਦਾ ਫੋਨ ਸੀ ਉਹ।
ਹਾਂਜੀ।
ਤੁਸੀਂ ਯੂਨੀਵਰਸਿਟੀ ਟਾਈਮ ਲਿਆ ਸੀ, ਕਾਲਜ ਟਾਈਮ?
ਇਹ ਸੀਗਾ ਮੇਰਾ ਘਰੇ ਜੋ ਮੈਂ ਯੂਜ਼ ਕਰਦੀ ਹੁੰਦੀ ਸੀ।
ਅੱਛਾ, ਘਰੇ।
ਯੂਨੀਵਰਸਿਟੀ ਜੋ ਮੈਂ ਲਿਆ ਸੀ, ਉਹ ਸੀਗਾ ਨੋਕੀਆ E sixty three.
ਉੱਪਰ ਯਾਦ ਹੈ ਕਿਹੜਾ ਮਾਡਲ ਸੀਗਾ ਨੋਕੀਆ ਦਾ?
ਹਾਂ, ਸੈਕਿੰਡ ਹੈਂਡ ਲਿਆ ਸੀ ਮੈਂ।
ਓਕੇ, ਸੈਕਿੰਡ ਹੈਂਡ ਲਿਆ ਸੀ।
ਉਹ ਸਾਰੇ ਹੀ ਮਿਲਦੇ ਸੈਕਿੰਡ ਹੈਂਡ, ਸੈਕਿੰਡ ਹੈਂਡ ਸਾਰੇ ਸੈਕਿੰਡ, ਉਹ ਸੈਕਿੰਡ ਹੈਂਡ ਹੀ ਹੁੰਦੇ ਸੀ ਉਦੋਂ।
ਉਦੋਂ ਤਾਂ ਸੈਕਿੰਡ ਹੈਂਡ ਵੀ ਨਵੇਂ ਵਰਗਾ ਹੀ ਸੀ ਕਿ ਮੇਰੇ ਕੋਲ ਫੋਨ ਹੈ ਬਸ। ਓਕੇ, ਸੋ ਪਹਿਲੀ ਫਲਾਈਟ?
ਪਹਿਲੀ ਫਲਾਈਟ ਸੀਗੀ ਲੁਫਥਾਂਸਾ ਜੀ ਤੇ ਜਰਮਨੀ।
ਓਕੇ, ਜਰਮਨੀ।
ਹਾਂਜੀ, ਯੂਨੀਵਰਸਿਟੀ।
ਉਦੋਂ ਯੂਨੀਵਰਸਿਟੀ ਟਾਈਮ ਤੁਸੀਂ ਉਹ ਗਏ ਸੀ, ਕੀ ਐਕਸਪੀਰੀਅੰਸ ਸੀ ਉਹਦਾ ਵੀ?
ਹਾਂਜੀ ਹਾਂਜੀ, ਇੰਡੀਆ ਫੈਸਟੀਵਲ ਸੀ, ਐਂ ਲੱਗਦਾ ਸੀ ਰੱਬਾ ਕੀ ਕਰਤਾ, ਨਰਵਸ ਸੀ ਐਂ ਲੱਗਦਾ।
ਨਰਵਸ ਸੀਗੇ ਪੂਰੇ, ਐਕਸਾਈਟਡ?
ਮੈਂ ਨਹੀਂ, ਮੈਨੂੰ ਉਚਾਈ ਤੋਂ ਉਸ ਤੋਂ ਕਿਤੇ ਵੀ ਨਹੀਂ, ਮੈਂ ਤਾਂ ਉਹ 'ਚ ਐਂ ਕਰਦਾ ਗਿਆ ਸੀ ਕਦੇ ਡਰਾਏ ਬਹੁਤ ਮੈਂ ਆਪਦੇ ਨਾਲ ਦੇ। ਮੈਂ ਕਿਹਾ ਜੀ ਹੁਣ ਆਪਾਂ ਦੇਖੋ ਕਿੰਨੀ ਫਲਾਈ ਕਰ ਰਹੇ ਹਾਂ, ਮਜ਼ਾ ਆ ਰਿਹਾ, ਕੋਈ ਦਾਰੂ ਪੀ ਰਿਹਾ, ਕੋਈ ਜੂਸ ਪੀ ਰਿਹਾ, ਕੋਈ ਕੁਛ ਕਰ ਰਿਹਾ, ਮੈਂ ਕਿੰਨੀ ਫਲਾਈ, ਕਿੰਨਾ ਮਜ਼ਾ ਆ ਰਿਹਾ।
ਹਾਂ
ਮੈਂ ਖੜਾ ਉਹਨਾਂ ਦੇ ਕੋਲੇ, ਮੈਂ ਕਿਹਾ ਬਸ ਰੱਬ ਕਰੇ ਹੁਣ ਧਾੜ ਦੇਣਾ, ਐ ਨਾ ਕਰ, ਐ ਨਾ ਕਰ, ਐ ਨਾ ਕਰ। ਮੈਂ ਇਹਨਾਂ ਦੇ ਪੰਗੇ ਲੈਂਦੇ ਹੁੰਦੇ ਸੀ। ਪਰ ਬਲੈਸਡ, ਵਾਹਿਗੁਰੂ ਦੀ ਬੜੀ ਕਿਰਪਾ, ਬੜੀ ਕਿਰਪਾ। ਉਦੋਂ ਨਾ ਫਿਕਰ ਨਹੀਂ ਹੁੰਦਾ ਜਿੰਨਾ ਚਿਰ ਤੁਹਾਡੇ ਆਪਦੇ ਬੱਚੇ ਨਹੀਂ ਹੁੰਦੇ, ਤੁਸੀਂ ਗ੍ਰਹਿਸਤੀ ਵਾਲੇ ਨਹੀਂ ਹੁੰਦੇ, ਬੇਪਰਵਾਹ ਹੁੰਦੇ ਹੋ ਤੁਸੀਂ, ਤੁਸੀਂ ਕੁਛ ਵੀ ਕਹਿ ਜਾਂਦੇ ਹੋ।
ਹਾਂ, ਫਿਰ ਜ਼ਿੰਮੇਵਾਰੀਆਂ ਪੈ ਜਾਣਾ ਬਾਅਦ ਚੋਂ ਫਿਰ ਉਹ।
ਜ਼ਿੰਮੇਵਾਰੀ ਪੈਣ ਤੋਂ ਬਾਅਦ ਤੁਸੀਂ ਕੁਛ ਵੀ, ਉਦੋਂ ਸਾਰਾ ਤੁਹਾਡੇ ਚੇਂਜ ਆਉਂਦਾ ਹੌਲੀ ਹੌਲੀ। ਫਿਰ ਇੱਕ ਤਾਂ ਇੱਕ ਤੁਸੀਂ ਜਿੱਦਾਂ ਦੇ ਟੀਨੇਜਰ ਤੋਂ ਲਾਈਫ ਜਦੋਂ ਚੇਂਜ ਹੁੰਦੀ, ਵਿਆਹ ਤੋਂ ਬਾਅਦ ਚੇਂਜ ਆਉਂਦਾ, ਫਿਰ ਜਦੋਂ ਤੁਹਾਡੇ ਬੱਚੇ ਹੁੰਦੇ ਹੋਰ ਚੇਂਜ ਆਉਂਦਾ ਤੁਹਾਡੇ 'ਚ।
ਹਾਂ, ਓਕੇ।
ਮੇਰੀ ਪਹਿਲੀ ਫਲਾਈਟ ਬਹੁਤ ਫਿਕਰ ਵਾਲੀ ਸੀ ਕਿਉਂਕਿ ਮੈਂ ਝੂਠ ਬੋਲ ਕੇ ਗਈ ਸੀ ਯੂਨੀਵਰਸਿਟੀ ਜਦੋਂ ਮੈਂ ਪੜ੍ਹਦੀ ਸੀ ਕੇਰਲਾ।
ਯੂਨੀਵਰਸਿਟੀ ਪੜ੍ਹਦੇ ਸੀ, ਕੇਰਲਾ ਗਏ ਸੀ,
ਹਾਂਜੀ, ਕੇਰਲਾ ਗਈ ਸੀ, ਤਾਂ ਹੀ ਮੈਨੂੰ ਲੱਗਦਾ ਮੈਨੂੰ ਕੇਰਲਾ ਤੋਂ ਜ਼ਿਆਦਾ ਉਹ ਆ।
ਲਗਾਵ ਹੈ,
ਅਸੀਂ ਫਰੈਂਡਸ ਫਰੈਂਡਸ ਗਏ ਸੀਗੇ, ਮੈਨੂੰ ਹੋਇਆ ਵੀ ਦੋ ਤਿੰਨ ਘੰਟੇ ਫੋਨ ਬੰਦ ਰਹੂਗਾ ਘਰੇ, ਮਤਲਬ ਪੱਕਾ ਪਤਾ ਲੱਗ ਜਾਣਾ ਵੀ ਇਹ ਤਾਂ ਕਿਤੇ ਹੈਗੀ ਆ। ਤੇ ਹਾਂਜੀ, ਉਹ ਮੇਰੀ ਪਹਿਲੀ ਫਲਾਈਟ ਸੀਗੀ।
ਘਰੇ ਬਹਾਨਾ ਮਾਰਿਆ ਸੀਗਾ।
ਆ ਸੁਣ ਲਓ, ਅੱਜ
ਚਲੋ ਹੁਣ ਘਰ ਦੇ ਅਗਰ
ਹੁਣ ਤਾਂ ਪਤਾ
ਦੱਸਤਾ,
ਦੇਖਣਗੇ, ਹੁਣ ਘਰ
ਉਹਨੂੰ।
ਹੁਣ ਪਤਾ ਦੱਸਤਾ ਸੀ,
ਦੇ ਦੇਖਣਗੇ
ਹਾਂਜੀ,
ਦੱਸਤਾ ਸੀ।
ਸੋ ਜਿਹੜੀਆਂ
ਬਾਅਦ ਚ ਦੱਸਤਾ ਸੀ।
ਅੱਛਾ ਦੱਸਤਾ ਫਿਰ ਤਾਂ ਠੀਕ ਹੈ, ਨਹੀਂ ਤਾਂ ਅੱਜ ਨੋਟ ਕਰੋ, ਨਹੀਂ ਤਾਂ ਮੈਂ ਦੱਸੂ ਉਦੋਂ ਗਿਆਰਾਂ ਨੂੰ ਉਹਨਾਂ ਨੇ ਆਉਣਾ, ਮੈਂ ਦੱਸੂ।
ਪੁਰਾਣੀਆਂ ਝਿੜਕਾਂ ਜਿਹੜੀਆਂ ਪੈਂਡਿੰਗ ਨੇ ਉਹ ਦੇ ਸਕਦੇ ਨੇ ਹੁਣ। ਸੋ ਪਹਿਲੀ ਵੈਨਿਟੀ ਵੈਨ, ਜਿਵੇਂ ਤੁਸੀਂ ਗੱਲ ਕਰ ਰਹੇ ਸੀ ਉਦੋਂ ਵੈਨਿਟੀਆਂ ਨਹੀਂ ਹੁੰਦੀਆਂ ਸੀਗੀਆਂ ਜਾਂ ਐਂ ਆ, ਪਹਿਲੀ ਵੈਨਿਟੀ ਵੈਨ ਜਦੋਂ ਲਿਖਿਆ ਸੀਗਾ ਕਿ Binnu Dhillon, ਇੱਕ ਐਕਸਾਈਟਡ ਹੁੰਦੇ ਨੇ ਕਿ ਵੈਨਿਟੀ ਵੈਨ ਲੈਣੀ ਹੈ
ਹਾਂਜੀ, ਇਹ ਇਹ ਮੇਰੇ
ਹਾਂਜੀ ਹਾਂਜੀ ਹਾਂਜੀ।
ਤੁਹਾਡੀ।
ਇਹ ਬਈ ਉਦੋਂ ਬਾਅਦ ਆਈਆਂ ਨੇ ਸਾਡੀਆਂ ਵੈਨਿਟੀ ਵੈਨਸ, ਜਦੋਂ ਅਸੀਂ ਮੈਂ
ਕੈਰੀ ਔਨ ਜੱਟਾ ਵਾਲੇ ਸੀਗੀ ਜਾਂ ਮੇਲ ਕਰਾ ਦੇ ਰੱਬਾ?
ਕੈਰੀ ਆਨ ਵੇਲੇ ਤਾਂ ਹੈਗੀ ਸੀ, ਕੈਰੀ ਔਨ ਵੇਲੇ ਤਾਂ ਹੈਗੀ ਸੀ, ਮੇਲ ਕਰਾ ਦੇ ਰੱਬਾ ਤੋਂ ਸਟਾਰਟ ਹੋਈਆਂ ਬੇਸਿਕਲੀ।
ਮੇਲ ਕਰਾ ਦੇ ਰੱਬਾ ਉਦੋਂ ਵੈਨਿਟੀ ਸੀ, ਜਿਹਨੇ ਮੇਰੇ ਦਿਲ ਲੁੱਟਿਆ ਤੂੰ,
ਹਾਂਜੀ ਹਾਂਜੀ, ਜਿਹਨੇ ਮੇਰਾ ਦਿਲ ਲੁੱਟਿਆ ਬੇਸਿਕਲੀ, ਮੇਲ ਕਰਾ ਦੇ ਦਿਲ ਲੁੱਟਿਆ। ਹਾਂਜੀ ਹਾਂਜੀ ਹਾਂਜੀ, ਜਿਹਨੇ ਮੇਰਾ ਦਿਲ ਲੁੱਟਿਆ ਸਟਾਰਟ ਹੋਈ।
ਉਦੋਂ ਵੈਨਿਟੀ ਵੈਨ ਪਹਿਲੀ Binnu Dhillon ਉੱਥੇ ਕਾਗਜ਼ ਤੇ ਲਿਖਿਆ ਹੁੰਦਾ ਨਾ
ਹਾਂਜੀ, ਸ਼ੇਅਰ ਸ਼ੇਅਰਿੰਗ ਦੇ ਵਿੱਚ ਹੁੰਦੀ ਜਿਹੜੀ ਟੂ ਟੂ ਡੋਰ, ਲਾਈਕ ਇੱਧਰ ਹੋਰ ਆਰਟਿਸਟ, ਇੱਧਰ ਹੋਰ ਆਰਟਿਸਟ।
ਸ਼ੇਅਰਿੰਗ 'ਚ, ਟੂ ਡੋਰ। ਓਕੇ, ਸੋ ਪਹਿਲੀ ਵਾਰ ਜਦੋਂ ਅੰਦਰ ਗਏ ਸੀਗੇ, ਬੱਲੇ ਬੱਲੇ ਕਿ ਹਾਂ ਕਿ
ਹਾਂਜੀ ਹਾਂਜੀ, ਬੱਲੇ ਬੱਲੇ ਵਾਹਿਗੁਰੂ ਦੀ ਕਿਰਪਾ। ਹਾਂਜੀ, ਐਂ ਲੱਗਦਾ ਸੀ, ਐਂ ਲੱਗਦਾ ਸੀ ਆਪਦਾ ਕਮਰਾ ਜਿਹਾ, ਜਦੋਂ ਕੁਝ ਵੀ ਛੋਟੀ ਛੋਟੀ ਤਰੱਕੀ ਕਰਦੇ ਹੋ ਤਾਂ ਵਧੀਆ ਲੱਗਦਾ ਆਪਦੇ ਆਪ ਨੂੰ, ਹਨਾ?
ਹੂੰ
ਆਪਦੇ ਆਪ ਨੂੰ ਸ਼ੀਸ਼ੇ ਮੂਹਰੇ ਖੜ ਕੇ ਥਾਪੀ ਦੇ, ਬਸ ਸ਼ਾਬਾਸ਼ ਮੇਰਾ ਸ਼ੇਰ, ਚੱਕੀ ਚੱਕੀ ਚੱਲ, ਚੱਕੀ ਚੱਲ ਕੰਮ ਨਾ।
ਕਿ ਹਾਂ ਕੁਛ ਅਚੀਵ ਕੀਤਾ ਹੈ।
ਐਂ ਐਂ
ਓਕੇ ਮੈਮ, ਤੁਹਾਡੀ ਪਹਿਲੀ ਵੈਨਿਟੀ
ਮੈਨੂੰ ਕਿਸੇ ਗਾਣੇ ਵੱਲ ਮਿਲੀ ਸੀਗੀ ਐਂਡ ਉਹੀ ਸ਼ੇਅਰਿੰਗ ਵਾਲੀ, ਮੈਂ ਤਾਂ ਵੀਡੀਓ ਕਾਲ ਕਰਕੇ ਘਰੇ ਦਿਖਾਈ, ਮੈਂ ਕਿਹਾ ਇਹ ਤਾਂ ਪੂਰਾ ਘਰ ਹੈ ਅੰਦਰ, ਸਾਰਾ ਕੁਝ ਆ, ਏਸੀ, ਟੀਵੀ, ਵਾਸ਼ਰੂਮ ਅੰਦਰ, ਮਤਲਬ ਮੈਨੂੰ ਮੈਂ ਬਹੁਤ ਖੁਸ਼ ਹੋਈ ਸੀ, ਮੈਂ ਕਿਹਾ ਵਾਹ।
ਏਸੀ ਲੱਗਿਆ, ਸ਼ੀਸ਼ਾ ਲੱਗਿਆ, ਸਾਰਾ ਕੁਝ, ਵਾਸ਼ਰੂਮ ਅੰਦਰ। ਓਕੇ, ਸੋ ਤੁਹਾਡਾ ਸਵਾਲ ਭਾਈ।
ਤੁਹਾਨੂੰ ਹੁਣ ਕਿ ਤੁਸੀਂ ਫਲਾਈਟ ਤੁਹਾਡੀ ਕਿਹੜੀ ਕਿਹੜੀ ਫਲਾਈਟ ਫਲਾਈਟ ਸੀ?
ਮੇਰੀ ਫਲਾਈਟ ਆਈ last to last year Mumbai ਦੀ।
ਅੱਛਾ, ਮੁੰਬਈ ਗਏ ਸੀ।
ਅੱਛਾ, ਅਰੇ ਵਾਹ, ਕੀ ਬਾਤ,
ਹਾਂ ਹਾਂ, ਮੁੰਬਈ ਦੀ ਫਲਾਈਟ ਸੀ, ਫਿਲਮ ਸਿਟੀ ਸ਼ੂਟ ਕਰਨ ਜਾਣਾ ਸੀ, ਜ਼ਿੰਦਗੀ ਦੀ ਪਹਿਲੀ ਫਲਾਈਟ
ਸਭ ਜ਼ਿੰਦਗੀ ਦੀ ਪਹਿਲੀ ਜ਼ਿੰਦਗੀ ਦੀ ਪਹਿਲੀ ਫਲਾਈਟ।
ਬੰਬੇ ਗਏ ਤੁਸੀਂ, ਕੀ ਬਾਤ
ਅੱਛਾ, ਲਾਸਟ ਟੂ ਲਾਸਟ ਈਅਰ ਬੰਬੇ।
ਬੰਬੇ ਗਏ ਸੀ, ਉਹ ਵੀ ਫਿਲਮ ਸਿਟੀ।
ਹੈ।
ਮੇਰੇ ਚਾਰ ਪੰਜ ਡ੍ਰੀਮ ਪੂਰੇ ਹੋਏ ਸੀ। ਫਿਲਮ ਸਿਟੀ ਸ਼ੂਟ ਕਰਨਾ ਸੀ, ਫਿਲਮ ਸਿਟੀ ਬੰਬੇ ਪਹਿਲੀ ਵਾਰ ਜਾਣਾ ਸੀ, ਫਲਾਈਟ ਫਸਟ ਟਾਈਮ। ਸੋ ਮੈਂ ਤਾਂ ਉਦੋਂ ਕੁਝ ਫਲਾਈਟ 'ਚੋਂ ਨਾਲ ਕੁਝ ਖਾਣ ਨੂੰ ਤਾਂ ਮੈਨੂੰ ਉਚਾਈ ਤੋਂ ਡਰ ਲੱਗਦਾ, ਫਿਰ ਮੈਂ ਸਾਈਡ ਤੇ ਸੀਟ ਤੇ ਰੱਖਤਾ ਸੀ, ਉਹ ਖਾਲੀ ਸੀ, ਮੈਨੂੰ ਲੱਗਿਆ ਸੀ ਬਾਹਰ ਆ ਜਾਊਗਾ,
ਕਿਆ ਬਾਤ ਹੈ, ਤਿੰਨ ਚਾਰ ਚੀਜ਼ਾਂ। ਹਾਂ, ਹੂੰ, ਅੱਛਾ,
ਅੱਛਾ,
ਉਹ ਘਬਰਾਹਟ ਬਹੁਤ ਹੁੰਦੀ ਹੈ ਮੈਨੂੰ। ਫਿਰ ਮੈਂ ਉਹ ਫਲਾਈਟ 'ਚ ਕੁਝ ਨਹੀਂ ਖਾਧਾ ਸੀ, ਸੁਬਾਹ ਬ੍ਰੇਕਫਾਸਟ ਸਿੱਧਾ ਲੰਚ ਜਾ ਕੇ ਕੀਤਾ ਸੀ।
ਓਕੇ,
ਉਹ ਡਰ ਬਹੁਤ ਸੀ ਮੈਨੂੰ, ਉਚਾਈ ਤੋਂ ਡਰ ਲੱਗਦਾ, ਉਹ ਵੀ ਐਕਸਪੀਰੀਅੰਸ ਸੀਗਾ ਨਵਾਂ।
ਕਿਆ ਬਾਤ, ਕਿਆ ਬਾਤ, ਕਿਆ ਬਾਤ, ਕਿਆ ਬਾਤ ਜੀ ਬਾਈ।
ਸੋ ਲਾਸਟ ਹੈ ਭਾਜੀ, ਇਸ ਤੋਂ ਆਪਾਂ ਫਿਨਿਸ਼ ਕਰਦੇ ਹਾਂ। ਅਗਰ ਮਗਰ, ਅਗਰ ਇਹ ਹੁੰਦਾ ਤਾਂ ਕੀ ਹੁੰਦਾ, ਦੋ ਮਿੰਟ ਸਿਰਫ।
ਅਗਰ ਮਗਰ।
ਸੋ ਅਗਰ ਫਲਾਈਟ ਦੇ ਵਿੱਚ ਤੁਹਾਡੇ ਨਾਲ ਸੀਟ ਤੇ ਕੋ ਐਕਟਰ ਕੋਈ ਵੀ ਹੋਵੇ, ਜਾਂ ਕਹਿੰਦੇ ਕਿ ਆਹ ਆਰਟਿਸਟ ਨਾਲ ਮੈਂ ਲੰਬੀ ਫਲਾਈਟ ਤੇ ਜਾਣਾ, ਕੌਣ ਹੋਊਗਾ?
ਹੂੰ ਹੂੰ
ਕੋਈ ਇੱਕ,
ਮੇਰਾ ਮਿੱਤਰ ਫੌਜੀ, ਦੇਵ ਖਰੋੜ, ਜੱਗੀ, ਇਹਨਾਂ ਚੋਂ ਕੋਈ ਵੀ ਹੋ ਸਕਦਾ, ਕੋਈ ਵੀ।
ਕੋਈ ਵੀ। ਓਕੇ,
ਅਸੀਂ ਹਾਂ, ਮੈਂ ਅਸੀਂ ਮੈਂ ਇਹਦੇ ਨਾਲ ਅਸੀਂ ਕਿੰਨਾ ਟਾਈਮ ਵੀ ਬੈਠ ਸਕਦੇ ਹਾਂ ਜੀ, ਕੋਈ ਹਾਂਜੀ, ਸਾਰੇ ਜਿਹੜੇ ਮੇਰੇ ਭਰਾ ਨੇ
ਹਮ, ਹਾਏ ਮੈਂ ਤਾਂ ਬਹੁਤਾਂ ਨਾਲ ਬਹਿਣਾ। ਅਹ ਪ੍ਰਿਯੰਕਾ ਚੋਪੜਾ ਜੀ, ਮੈਂ ਉਹਨਾਂ ਨੂੰ ਬਸ ਬੋਲਨੇ ਬੋਲਦੇ ਹੋਏ ਸੁਣਨਾ ਚਾਹੁੰਦੀ ਹਾਂ।
Priyanka Chopra. Okay
She is very confident, ਉਹਨਾਂ ਦਾ ਔਰਾ ਮੈਨੂੰ ਬਹੁਤ ਪਸੰਦ ਹੈ, so I want to talk to her long.
okay. So ਆਪਾਂ ਟਾਈਮ ਇਜਾਜ਼ਤ ਨਹੀਂ ਦੇ ਰਹੇ, ਆਪਾਂ ਫਿਨਿਸ਼ ਕਰਦੇ ਹਾਂ ਇੱਥੇ।
ਵੱਡੇ ਭਾਈ ਬਾਬਾ।